ਚੱਲ ਗਈ? ਦੋ ਲਾਈਨਾਂ ਆ ਗਈਆਂ ਇਧਰਲੇ ਪਾਸੇ ਉੱਤੇ?
ਆ ਗਈਆਂ।
ਠੀਕ ਆ, ਹੁਣ ਦੋਵਾਂ ਤੇ ਟੱਚ ਕਰਦੀ ਜਦੋਂ ਬੰਦ ਕਰਨਾ ਹੋਵੇ।
ਚੱਲ ਪਿਆ, ਚੱਲ।
ਓਨਾ ਚਿਰ ਨਹੀਂ ਕਰਨਾ।
ਠੀਕ ਆ।
ਬੰਦ।
ਲਓ ਵੀ ਆਹ ਬੱਕਰੀ ਦਾ ਸੌਦਾ ਚੱਲਦਾ ਤੇ ਬਾਈ ਮੰਗਦਾ ਇਹਦਾ ਅਖੀਰ। ਪਹਿਲਾਂ ਤਾਂ 30 ਆਂਦਾ ਸੀ, ਮੁੜ ਕੇ ਉਹਨੂੰ ਸਮਝਾਇਆ, ਆਂਦਾ 20 ਲਊਂਗਾ। ਆ ਜਾ ਵੀ ਉਰੇ ਕਰਾ। ਕੌਣ ਲੈਂਦਾ ਬਈ? ਤੂੰ ਦੱਸ ਕੀ ਲਾਇਆ ਬਈ?
ਮੈਂ ਕੁਛ ਨਹੀਂ ਲਾਇਆ ਬਾਈ।
ਤੂੰ ਲਾ ਫਿਰ।
ਲਾਓ ਨਾ ਫਿਰ।
ਮੁੱਲ ਤਾਂ ਸੁਣਾਓ ਨੇ ਕੀ ਕਹਿੰਦੇ ਹੈਗੇ।
ਆਂਦਾ 20 ਦੀ ਦੇਊਂਗਾ।
ਫਿਰ ਹਿਸਾਬ ਬਾਹਰ ਫਿਰ ਮੱਥਾ ਮਾਰਨ ਦਾ ਫਾਇਦਾ ਕੋਈ।
ਦੱਸ ਪਾ ਕੀ ਆਖਣਾ?
ਮੈਂ ਤਾਂ 8000 ਲਾਇਆ ਬਾਈ।
ਮਾਰਨਾ ਲੋਹੇ ਦੇ ਉੱਪਰ।
ਆ ਲੈ ਵੀ। 8 ਦੀ ਆਂਦਾ। ਹਾਂ।
ਨਹੀਂ, 20 ਦੀ।
ਨਹੀਂ ਯਾਰ, ਇਹਨਾਂ ਤਾਂ ਫਰਕ ਬਾਹਲਾ ਯਾਰ।
ਕੋਈ ਮਾੜਾ ਮੋਟਾ ਥੱਲੇ ਉਤਰ।
ਨਹੀਂ।
ਇਹ ਬਰੀਡ ਵਾਲੀ ਨਹੀਂ, ਵਜਨ 'ਚ ਚੱਲਣੀ ਆ।
ਇਹ ਛੁਰੀ ਵਾਲੀ ਆ।
ਹਾਂ।
ਆ ਲੈ।
ਇਹ ਵਜਨ ਵਾਲੀ।
8.5 ਦੀ ਦੇ।
8 ਦੀ ਮੈਂ 10 ਦੀ ਵੀ ਨਹੀਂ ਦਿੰਦਾ, ਹੋਰ ਦੱਸ।
ਆ ਜਾ ਭੂਮਿਆ। ਉਹ ਭੂਮਾ ਹੈ, ਉਹਦੇ ਨਾਲ।
ਕਿਵੇਂ ਆ?
ਚੱਲ ਬਸ ਰਹਿਣ ਦੇ ਬਾਈ।
ਉਹ ਮੋਬਾਈਲ ਹੀ ਭੂਮੇ ਵਾਲੀ ਉਹਦੇ ਕੋਲ।
ਉਹ 9000 ਦੀ ਪਾਉਣਾ ਯਾਰ, ਸਿੱਧੀ ਗੱਲ ਮੁੱਕੀ।
ਨਹੀਂ ਬਾਈ ਜੀ, ਨਹੀਂ।
ਹੁਣ ਤਾਂ ਠੀਕ ਆ, ਸਿੱਧਾ ਹੀ ਠੋਕਤਾ ਨੇ।
ਆਹ ਬ੍ਰਾਂਡ ਆ ਜੀ ਜਿਹਦਾ ਸੌਦਾ ਹੋਣ ਲੱਗਿਆ ਹੁਣ।
ਬ੍ਰਾਂਡ ਤਾਂ ਕਿਹੜੀ ਐ ਇਹ, ਬੋਇਰ ਤਾਂ।
ਨਹੀਂ, ਬ੍ਰਾਂਡ ਤਾਂ ਬ੍ਰਾਂਡ ਹੀ ਆ ਬਾਈ, ਕਿਸੇ ਸਮੇਂ ਤੇ ਇਹਦਾ ਵੀ ਨਾਂ ਚੱਲਦਾ।
ਤੁਸੀਂ ਕਰਦੇ ਤਾਂ।
ਉਹਨੂੰ ਵੇੜ ਦੇ ਕੰਮ।
9.5 ਦੀ ਦੇ ਯਾਰ।
ਨਹੀਂ ਬਾਈ, ਆਪਣੇ ਨਹੀਂ ਚੱਲਦੀ ਇਹ।
ਹੈਂ?
ਮੁੜ ਕੇ ਮੱਥਾ ਮਾਰ, ਆਪਣੇ ਨਹੀਂ ਚੱਲਦੀ। 9000 ਤੋਂ ਵੱਧ ਨਹੀਂ ਲੈਣੀ ਆਪਾਂ।
ਵੇਖ ਲਾ।
ਨਹੀਂ।
ਲੈ ਵੀ।
9000 ਦੀ।
ਉਹ ਘੱਟ ਨਹੀਂ ਦੇਣੀ, ਲਿਖਾਈ ਉਹ ਅਗਲੇ ਦੀ ਹੋਊਗੀ, ਮੈਂ ਲਿਖਾਈ ਨਹੀਂ ਦੇਣੀ। ਲੈਣੀ ਲੈ ਲੈ।
ਨਾ ਤੂੰ ਲਿਖਾਈ ਨਾ, 9.5 ਨਹੀਂ ਲੈਣਾ ਫੇਰ ਲਾਉਂਦਾ।
ਬਸ। 10, 10।
9.5।
10।
ਚੱਲ ਲੈ ਲਾ ਯਾਰ, 9.5 ਲੈ ਲਾ, ਕੁਛ ਨਹੀਂ।
ਆ ਤੇ ਲਈ।
ਗਿਣ ਯਾਰ।
ਗਿਣਾ ਯਾਰ।
ਜਾ ਗਣਾ।
ਕਹਿੰਦੇ ਉਹ ਨਹੀਂ ਲੈਣੀ, ਮੈਂ ਤਾਂ ਨਹੀਂ ਲੈਂਦਾਗਾ।
ਲੈ ਫੇਰ ਆਖਿਆ ਥੱਲੇ ਆਪਣਾ।
ਉਹ ਪੁੱਠੋ ਫੜਾ ਯਾਰ।
ਫੜਾ, ਫੜਾ।
ਫੜਾ 9.5।
500 ਵਜੇ ਭੈਣ ਨਾ ਨਾ ਕੌਣ ਲੱਗਾ ਫੜਾ ਹੁਣ।
ਬਾਈ 20 22 ਕਿਲੋ ਮਾਲ ਆ। ਅੱਗੇ ਨਾ ਹੋ ਬਾਈ।
ਫੜਾ ਦੇ, ਫੜਾ ਦੇ, ਕੋਈ ਨਹੀਂ। ਉਹ ਠੀਕ ਆ ਸਾਨੂੰ।
ਬਹੁਤ ਵਜਨ ਆ।
ਚੱਕ ਕੇ ਵੇਖ ਕੇ, ਮੋਢੇ ਤੇ ਰੱਖ ਕੇ ਵਿਖਾ ਯਾਰ।
ਕਿਵੇਂ?
ਹੁਣ ਚੱਕ ਦੂਗਾ। ਮੋਢੇ ਤੇ ਚੱਕ ਕੇ।
ਚੱਕਾ ਤੁਰਿਆ ਤਾਂ ਆਪ ਤੋਂ ਨਹੀਂ ਜਾਂਦਾ ਇਹ ਤੋਂ।
ਹੱਥ ਨਾ ਲਾ ਤੇਰੇ ਨਾਲ।
ਇਹ ਕੈਂਟਰ ਚ ਦੋ ਬੱਕਰੇ ਇਕੱਠੇ ਲਾ।
ਲੈ ਜਾਗੇ।
20 ਸਾਲ ਨਹੀਂ ਚੱਕ ਸਕਦਾ ਇਹ।
ਉਹ ਉੱਥੇ ਪੈਸੇ ਨੂੰ।
ਗਿਣ ਗਿਣ ਗਿਣ, ਨਿਬੜ ਗਿਆ ਕੰਮ। ਲਓ ਵੀ ਆ ਪੂਰੇ 10,000 ਦਾ ਸੌਦਾ ਹੋ ਗਿਆ। 9.5 ਦਾ।
ਉਹ ਗਰੀਬ ਬੰਦਾ।
ਹਾਂ ਬਾਈ, ਹੋ ਗਿਆ ਸੌਦਾ ਉਹਦਾ?
ਹੋ ਗਿਆ ਜੀ, ਹੋ ਗਿਆ।
ਕਿੰਨੇ ਚ ਹੋ ਗਿਆ?
5200 ਦੇ।
5200 ਦਾ। ਪੈਸੇ ਆ ਗਏ?
ਪੈਸੇ ਆ ਗਏ ਬਸ ਆ।
ਬੱਕਰੀ ਵਿਖਾਓ ਕਿਹੜੀ ਆ।
ਬੱਕਰੀ ਉਹ ਖੜੀ ਜੀ।
ਉਹ ਫਿਰਦੀ।
ਉਹ ਡਿੱਗਦੀ ਫਿਰਦੀ ਨੇ।
ਲਓ ਵੀ ਮਿੱਤਰ, ਨਹੀਂ ਯਾਰ, ਵਿਖਾਵਾਂਗੇ ਬੱਕਰੀ ਤਾਂ।
ਦਿਖਾਈ ਦੇ ਦੇ ਤੁਹਾਨੂੰ। ਨਹੀਂ ਆ ਵੇਣ।
ਉਹ ਦੂਰ ਖੜੀ ਆ ਬੱਕਰੀ ਬਾਈ ਕੰਧ ਦੇ ਨੇੜੇ।
ਲੈ ਲਓ ਕਿ ਲੈਣੀ ਆ ਬੱਕਰੀ।
ਹਾਂ, ਕਰਤੀ ਉਹ ਵੀ। ਲਓ ਵੀ ਆਹ ਬੱਕਰੀ ਆ, ਨੇੜੇ ਕਰਕੇ ਤੁਹਾਨੂੰ ਵਿਖਾ ਦਿੰਨੇ ਆ।
ਵੱਧ ਨੂੰ ਇੱਕ ਹੀ ਗੱਲ ਕਹਿਣੀ, 17,500 ਦੀਆਂ।
ਨਹੀਂ ਨਹੀਂ ਯਾਰ,
ਬਸ ਚੁੱਪ
ਰੱਖ ਲੈ ਸਾਈ ਹੁਣ।
ਪੁੱਛਿਆ ਮੈਂ ਪੁੱਛਿਆ ਵੀ ਨਹੀਂ, ਉਹ ਤੋਂ ਕੱਲੀ ਸਾਈ ਫੜ ਕੇ ਲੈ ਆਇਆ।
ਅਸੀਂ ਪੁੱਛਿਆ ਨਹੀਂ ਇਹ ਤੋਂ।
ਫਿਰ ਮੈਂ ਇੱਕ ਗੱਲ ਕਹਾਂ, ਲਿਖਾਈ ਕਰਾ ਦੇ, ਫੜ ਲੈ ਬਸ।
ਜਾ, ਹੋ ਗਈਆਂ ਯਾਰ, ਹੋ ਗਈਆਂ।
ਚੱਲ।
ਹੋ ਗਈਆਂ ਜਾ।
ਲਿਖਾਈ ਤਾਂ ਆਪੋ ਆਪਣੀ ਪਾਉਗੇ।
ਓ ਕੋਈ ਨਹੀਂ, 100 ਨਾਲ ਜਾਨ ਨਿਕਲਦੀ। ਓਏ 100 ਗ੍ਰਾਮ, ਗੱਲ ਸੁਣ ਓ ਮੰਮੇ, ਓ ਜਿੱਦੇ ਮੀਟ ਲੈਣਾ ਇਸੇ ਨੂੰ 100 ਗ੍ਰਾਮ ਘੱਟ ਦੇਈ।
ਕੋਈ ਨਹੀਂ ਹੁੰਦਾ।
ਲਓ ਵੀ ਬੱਕਰੀਆਂ ਦਾ ਸੌਦਾ ਹੋ ਗਿਆ। ਬੱਕਰੀ ਠਾਈ ਬਾਈ ਹਾ ਪਰਲੀ।
200 ਜਮਾ ਕਿਉਂ ਮੈਂ ਪੁੱਛ।
ਉਹ ਕੋਈ ਨਹੀਂ, 200 ਦੇ ਫਿਰ ਕੀ ਫਰਕ?
400 ਰੁਪਇਆ ਪੈਂਦਾ ਬਈ, 18,000 ਚ ਪੈਂਦਾ ਮੈਨੂੰ ਤੇ ਪੱਕੀਆਂ ਬੱਕਰੀਆਂ ਯਾਰ ਇਹ।
ਨਹੀਂ ਯਾਰ, ਦੋਵੇਂ ਤਾਂ ਨਹੀਂ ਪੱਕੀਆਂ।
ਦੋਵੇਂ ਹੀ ਪੱਕੀਆਂ ਬਾਈ।
ਉਹ ਮੂੰਹ ਦੰਦ ਤਾਂ ਵੇਖ ਲਾ ਉਹਦੇ।
ਵੇਖ ਵੇਖ ਕੇ ਮੈਂ ਮੁੱਲ ਲਾਇਆ ਬਾਈ ਇਹਨੂੰ।
ਕਸੇ ਇਹਦੇ ਦੰਦ।
ਇਹਦੇ ਤਾਂ ਕਸੇ ਆ, ਉਹਦੇ ਨਹੀਂ ਕਸੇ।
ਥੋੜੇ ਜਿਹੇ ਤੂੰ ਇਹਨਾਂ ਉਹਦੇ ਚੰਗੇ ਪਏ ਮਾੜੇ ਜਿਹੇ।
ਨਵੀਂ ਬੱਕਰੀ ਆ ਯਾਰ ਉਹ ਤਾਂ।
ਉਹ ਵਿਚਾਰੋ ਪਾੜੀ ਖੜੀ ਹੈ।
ਉਹ ਨਹੀਂ, ਉਹ ਪਾੜੀ ਖੜੀ ਭਰਾਵਾ।
ਤੇ ਤੂੰ ਕੋਣ ਨੂੰ ਗੋਲੇ ਚ ਪਾਉਣੇ ਆ ਚ?
ਖਿੱਚੀ ਉਹਨਾਂ ਦੇ ਮੁੜ ਕੇ ਹੱਥ ਵੱਜਦੀ ਆ ਨੱਕ ਤੇ ਆ।
ਨੱਕ ਤੇ ਆ ਕੇ ਵੱਜਦੀ ਆ, ਮੁੜ ਕੇ ਆਪਣੇ ਵਰਗਾ ਗਾਲਾਂ ਕੱਢਦਾ। ਗਿਣੋ ਪੈਸੇ ਬਾਈ। ਲਓ ਵੀ ਸੱਜਣੋ, ਸੌਦਾ ਹੋ ਗਿਆ ਜੋੜੇ ਦਾ। ਮੰਮੇ ਬਾਈ ਪਰਲੇ ਪਾਸੇ ਲੰਘ ਜਾ।
ਆਇਓ ਮੈਂ ਪੁੱਛ ਪੈਸੇ ਦੇ ਦਿਓ।
ਜਾਓ ਜੀ।
ਆ 100 ਸਾਈ ਜਿਹੜਾ ਦੇ ਦੇ।
ਤੇਰਾ ਨਾ ਕਿਤੇ ਹੋਰ ਕੁਛ ਭਾਲਦਾ ਵਿੱਚੋਂ ਸੌਦਾ ਮੈਂ ਕਰਾਈ ਜਾਵਾਂ ਤੇ
ਤੂੰ ਨਾ ਫੜਾਉਂਦਾ ਯਾਰ, 500 ਘੱਟ ਦੇ ਦੇ ਯਾਰ, 17,000 ਫੜਾ ਦੇ। ਜਦੋਂ ਮੈਨੂੰ 100 ਦਾ ਮੇਰਾ
ਇੱਧਰ ਆ, ਇੱਧਰ ਆ, ਕਿਉਂ ਨਾ ਫੜਾ, ਇਹ ਲੁੱਚ ਦਾ ਬੰਦਾ ਹੈ।
ਚੱਲ ਇੱਥੇ ਬਾਤ ਹੁਣ ਰਹਿਣ ਦੇ ਸਾਈ।
ਉਹ ਨਾ ਫੜਾ ਕਰ ਪਿਆਰੀ ਯਾਰ।
ਹੈਲੋ, ਹਾਂਜੀ।
ਪਾਵਾਂ ਕੀ ਉਹਦਾ ਜੇਬ ਕੁੱਟੀ ਜਾਂਦਾ, ਮੈਂ ਕੀ ਪਾਵਾਂ?
ਇਹ ਮੈਂ ਵਿੱਚ ਆ ਜੂ।
ਕਰਤਾ ਕੰਮ।
ਮਾੜਾ ਮੋਟਾ ਬਿੱਲੂ ਦਾ ਸੀਨ ਆ ਜੂ ਵਿੱਚ।
ਜਿਹੜਾ ਸੌਦਾ ਰਲਿਆ ਪਿਆ ਉਹ ਤਾਂ ਨਿਬੇੜੋ।
ਨਹੀਂ ਨਹੀਂ, ਹੋ ਜਾਣਾ, ਉਹ ਵੀ ਕਰਾ ਆਣੇ ਪੱਠੇ ਫੇਰ ਹੀ ਪਾਵਾਂਗੇ ਜਾ ਕੇ।
ਨਹੀਂ ਯਾਰ, ਉਹ ਬੰਦਾ ਨਾ ਮੰਨਦਾ ਨਹੀਂ।
ਸਾਰੇ ਸੌਦਾ ਮੁੱਲ ਲਾਇਆ ਨਾ ਘੱਟ ਨਾਲ ਆ।
ਲਓ ਵੀ ਸੌਦਾ ਚੜ ਗਿਆ ਸਿਰੇ। ਅਗਲੀ ਵੀਡੀਓ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਆਹ ਪੱਠ ਤੇਰੇ ਕੋਲੇ ਆ?
ਇਹ ਪੱਠ ਹੈਗੀ ਤੈ ਟੇਕ ਦੀ।
ਅੱਛਾ।
ਬੱਕਰੀ ਲੈਂਦਾ ਆ ਗੱਬ।
ਮੈਂ ਰੱਖ ਲਾਂ ਘਰੇ ਯਾਰ ਇਹਨੂੰ।
ਹਾਂ, ਕਰ ਲੋ ਗੱਲ।
ਤੇ ਮੈਂ ਬੱਕਰੀ ਚੰਗੀ ਰੱਖ ਲੈ।
ਕੱਦ ਕਾਠ ਵਾਲੀ ਆ। ਤੂੰ ਦੱਸ ਹੁਣ ਕੀ ਆ ਨਾ।
ਯਾਰ ਵਜਨ ਪਾ ਲਓ ਉਹ ਜਿੰਨੇ।
ਤੂੰ ਦੱਸ ਦੇ ਯਾਰ ਕੀ ਮੰਗਦਾ ਨਾਲ ਯਾਰ, ਬਸ ਸਿੱਧੇ ਗੱਲ ਨਿਬੇੜ।
ਮੈਂ 7000 ਰੁਪਏ ਲਊਂਗਾ ਨਾਲ, ਲੈ ਦੱਸ ਦਿਓ ਮੈਨੂੰ।
ਤੂੰ ਕੀ ਦਿਨਾ ਤਾਊ? ਤੂੰ ਦੱਸ ਬੋਲ। ਨਹੀਂ ਨਹੀਂ, ਕੋਈ ਨਹੀਂ,
ਆਪਾਂ ਕਰਨਾ ਹੀ
ਉਹ ਕਰ ਲਾ।
ਨਹੀਂ ਨਹੀਂ, ਆਪਾਂ
ਉਹ ਕਰਕੇ ਵੇਖ।
ਗੱਲ ਤਾਂ ਹਾਂ, ਬਸ ਜਿਹਦੇ ਨਾਲ ਕਰੇ ਬੰਦਾ। ਹਾਂ, ਆਹ ਬੱਕਰੀ ਦਾ 9500 ਦਾ ਸੌਦਾ ਹੋ ਗਿਆ, ਲਿਖਾਈ ਬਾਈ ਨੇ ਕਰਾਉਣੀ ਆ। ਬਾਈ ਦਾ ਪਿੰਡ ਹਰੀਕੇ ਕਲਾ ਤੇ ਭੁੱਟੋ ਨੂੰ ਦਵਾਤੀ ਹੈ। ਠੀਕ ਆ ਜੀ, ਠੀਕ ਆ, ਗਿਣੋ।
ਕੋਈ ਨੀ, ਉਹ ਆਪਾਂ ਆਪ ਗਿਣਦੇ ਹਾਂ, ਕੋਈ ਗੱਲ ਨਹੀਂ, ਬੰਦਾ ਪੱਧਰਾ ਕੋਈ ਗੱਲ ਨਹੀਂ।
ਮੈਂ ਐਡਾ ਪੱਧਰਾ ਵੀ ਨਹੀਂ ਜਵਾਕ ਚਾਰ ਚਾਰ ਪੰਜ ਬਣਾ ਦੇਣੇ।
ਹਾਂ ਜੀ, ਹੋ ਗਿਆ।
ਪੰਜ ਕਰ ਲੋ ਜੀ, 9 ਹੋ ਗਿਆ ਤੇ ਆ ਚੱਕ 500 ਬੋਲੇ 100 ਨਿਹਾਲ ਆਖਦੇ
9:30 ਹੋ ਗਿਆ, ਗਿਣ ਲਾ ਪੂਰਾ। ਆ 200 ਦਾ ਨੋਟ ਉਧਰ ਫੜਾ ਦੇ ਬਾਬੇ ਨੂੰ, ਲਿਖਾਈ ਲੈ ਲਾ ਬਾਬਾ।
200 200 ਛੱਡੀ ਨਾ ਕੁਛ ਨਾ 10 ਰੁਪਏ ਨਾ ਛੱਡੀ ਯਾਰ।
ਕੋਈ ਛੋੜ ਦਲਾਲੀ ਕੁਛ ਨਹੀਂ ਕਰਨੀ।
ਹਾਂ, ਬਸ 200 ਰੁਪਇਆ ਫੜਾ ਦੇ ਉਹਨੂੰ ਲਿਖਾਈ ਦਾ।
ਆ ਕਿਹੜਾ ਬੰਦਾ
ਲਾ ਵੀ ਭੁੱਟੋ, ਬਹੁਤ ਬਹੁਤ ਧੰਨਵਾਦ ਤੇਰਾ ਜਿਹੜਾ ਸਾਡੇ ਆਖੇ ਲੱਗ ਗਿਆ।
ਵੀਡੀਓ ਬਣਾਉਣੀ ਆ ਮੂਵੀ ਚੈਨਲ।
ਲਓ ਵੀ ਸੱਜਣੋ, ਚੌਲ ਦਾ ਭੰਡਾਰਾ ਚੱਲੀ ਜਾਂਦਾ ਮੰਡੀ ਹਰੀਕੇ ਕਲਾਂ ਵਿਖੇ ਤੇ ਬਹੁਤ ਵਧੀਆ ਚੌਲ ਬਣਾਉਂਦੇ ਆ ਤੇ ਲੰਗਰ ਚੱਲਦਾ ਹਰ ਮੰਡੀ,
ਹਾਂ, ਲੰਗਰ ਚੱਲਦਾ ਸੀ, ਲੰਗਰ ਸਹੀ ਚੱਲਦਾ।
ਚਾਹ ਵੀ ਬਣਦੀ ਆ।
ਇੱਧਰ ਵੀ ਝਾਕੋ ਯਾਰ,
ਕੋਈ ਨਹੀਂ, ਕੋਈ ਨਹੀਂ, ਲਾਉਣ ਦਿਓ ਰੰਗ।
ਇੱਧਰ ਕਰ ਮਾੜੀ ਜੀ ਭੂਮੇ।
ਲਓ ਜੀ ਮਹਾਰਾਜ ਜੀ,
ਹਾਂ ਬੜਾ ਠੀਕ ਆ,
ਲਓ ਜੀ,
ਉਹ ਲੜੋ ਨਾ,
ਲਓ ਵੀ ਸੱਜਣੋ,
ਝਾਕ ਕੇ
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ।
ਅਸੀਂ ਬੱਕਰਾ ਮੰਡੀ 'ਚ ਫਿਰਦੇ ਆਂ ਜੀ।
ਹਰੀਕੇ ਕਲਾਂ
ਹਾਂ, ਹਰੀਕੇ ਕਲਾਂ ਦਾਣਾ ਮੰਡੀ।
ਮੇਰਾ ਬਹੁਤ ਤੇਜ਼ ਆ।
ਬਣੀ ਜਾਂਦੀ ਆ।
ਮੇਰੀ ਵੀ ਬਣਾ ਦੀ ਇੱਥੇ ਬੈਠੇ ਦੀ
ਹਾਂ, ਤੂੰ ਸੇਵਾ ਕੀਤੀ ਆ ਯਾਰ, ਤੇਰੀ ਨਾ ਆਊਗੀ ਵਿੱਚ।
ਸੇਵਾ ਕਿਤੇ ਸੇਵਾ
ਠੀਕ ਆ, ਧੰਨਵਾਦ ਤੇਰਾ ਵੀ ਬਹੁਤ ਬਹੁਤ। ਆ ਭੁੱਟੋ ਯਾਰ ਨਾ 500 ਰੁਪਿਆ ਪਾਉਣਾ ਹੋਵੇ ਨਾ ਤੇ 10 ਬੰਦਿਆਂ ਤੋਂ ਮਿੰਨਤਾਂ ਕਰਾਉਂਦਾ, ਤੇ ਕਿਤੇ ਸੂਤ ਆ ਗਿਆ ਨਾ ਤੂੰ ਸਾਡੇ, ਫੇਰ ਤੇਰੀ ਛਾਲ ਲਵਾਵਾਂਗੇ ਜੇ ਤੂੰ ਐਂ ਕਰਦਾ ਤਾਂ।
ਬਹੁਤ ਦਿਨ ਹੋ ਗਏ। 9000 ਤੋਂ ਘੱਟ ਨਹੀਂ ਦੇਣੀ।
7000 ਦੀ ਦੇ ਯਾਰ ਸਾਨੂੰ।
ਨਹੀਂ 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 ਲੈਣੀ ਸਰ, ਆਪਾਂ ਤੋਲ ਕੇ ਪੈਸੇ ਲਾਏ ਪਹਿਲੇ
ਉਹ ਨਹੀਂ ਠੀਕ ਆ, ਉਹ ਤੋਲ ਕੇ ਮੈਂ ਲਏ, ਮੈਂ ਕਿ ਗਲਤ ਲਏ ਆ, ਵੇਖ ਲੈ।
ਲਓ ਬਈ ਸੌਦਾ ਚੱਲ ਪਿਆ। ਆਹ ਸੂਈ ਸਵਾਈ ਬੱਕਰੀ ਆ, ਦੋ ਬੱਚੇ ਆ ਇਹਦੇ ਮਗਰ। ਤੇ ਇੱਧਰ ਨੂੰ ਕਰੀ ਬਾਈ ਇਹਨੂੰ। ਆਹ ਦੇਸੀ ਬੱਕਰੀ ਆ, ਕਾਲੀ ਖਾਲੀ ਆ। ਦੰਦੀ ਕਿਵੇਂ ਆ ਬਾਈ?
8 ਹੀ ਹੈ ਜੀ।
8 ਪੂਰੇ ਆ।
ਹਾਂ, ਫੜੀ ਚੁੱਕੇ
ਤੇ ਬਾਈ ਹਰੀਕੇ ਵਾਲਿਆਂ ਕੋਲੇ ਆ ਤੇ ਆਹ ਗੋਪੀ ਹਰਾਂ ਕੋਲੇ ਆ, ਦੋ ਬੱਚੇ ਆ ਇਹਦੇ ਮਗਰ ਬੱਕਰੇ।
ਸਾਡੇ ਹੜ ਦੇ ਥੱਲੇ ਕੋਈ ਗੱਲ ਨਹੀਂ, ਚੁੰਗੀ ਆ ਬੇ ਦਾ
ਛੱਡਦੀ ਕੋਈ ਨਹੀਂ, ਇਹ ਡੇਲੀ ਐਂ ਚਾਹੁੰਦੇ ਰਹਿੰਦੇ ਆ।
ਥਣ ਪਾ ਦੇ ਮੂੰਹ 'ਚ।
ਫਿਰ ਤਾਂ ਲੱਗਦਾ ਨਹੀਂ ਹੋਇਆ ਸੂਈ ਨੂੰ। ਪਰਸੋਂ ਚੌਥੇ ਦਾ ਸੂਈ ਹੈ ਦੋਸਤੋ।
ਮੰਗ ਵੀ ਕੀ ਮੰਗਦਾ ਵਾਧਾ ਇਹਦੇ ਨਾਲ
ਆਹ ਸਰਪੰਚ ਦੀ ਆ
ਮੈਂ ਦੱਸਤਾ ਜੀ, ਮੈਂ ਤਾਂ 12 ਮੰਗੇ ਨਾਲ ਇਹ ਬਾਈ ਦੱਸ ਦੇ।
ਬਾਈ? ਕੀ ਦਿੰਦਾ?
ਬਾਈ, 5 ਲਾਉਂਦਾ ਸੀਗਾ ਯਾਰ, ਜੈ ਜੇ ਕਰਾ ਦੋ ਤੁਸੀਂ। ਸਾਡੇ ਤੇ ਫਿਰਦੇ ਰਹਿੰਦੇ ਥੱਲੇ ਹੀ ਕੋਈ
ਪੰਜ ਤਾਂ ਥੋੜਾ ਬਾਈ ਦਾ ਵੀ।
ਮੇਮਣੇ ਵੀ ਦੋ ਆ, ਸੂਈ ਸਵਾਈ ਬੱਕਰੀ ਇਹਨਾਂ ਨੇ।
ਹਾਂ,
ਬਈ ਜਾਇਜ਼ ਜੀ ਗੱਲ ਕੋਈ ਨਹੀਂ, ਇਧਰ ਕਰ ਲਓ ਗੱਲ ਬਾਈ।
ਬਾਈ, ਬਿਲਕੁਲ ਜਾਇਜ਼ ਹੀ। ਸਰਪੰਚ ਕੀ ਮੰਗਿਆ ਨਾਲ?
ਮੈਂ ਤਾਂ 12 ਕੀਤਾ ਸੀ ਬਈ, ਇਹ ਬਾਈ
ਮੰਗਣ ਨੂੰ ਤਾਂ ਭਾਵੇਂ ਅਗਲਾ ਕਿੰਨੇ ਮੰਗੇ ਜਾਂ ਮੰਗੇ ਨਾ ਮੰਗੇ।
ਇਹਦਾ ਲਾਉਣ ਨੂੰ ਬਾਈ ਉਹਨੂੰ 12 ਮਿਲਣਾ, ਨਾਲ ਤੁਹਾਡਾ ਹੀ ਪੰਜ ਸੱਤ ਰਹਿਣਾ, ਗੱਲ ਵਿਚਾਲੇ ਜਿੱਥੇ ਮੇਰੇ ਰਲਦੀ ਮਿਲਦੀ ਜੀ ਗੱਲ।
ਰਲਦੀ ਮਿਲਦੀ ਤੇ ਤਾਂ ਹੋਈ ਗਈ ਆ ਗੱਲ।
ਪਿੱਛੇ ਹਟ ਜੀ, ਸਾਰਾ ਬੱਕਰੀ ਵੀ ਦਿਸੇ।
ਰਲਦੀ ਮਿਲਦੀ ਕਰੋ।
ਠੀਕ ਹੈ ਕਿ ਨਹੀਂ ਗੱਲ? ਇਹ 12,000 ਰੁਪਇਆ ਮੰਗਦੇ ਆ, ਮੈਂ ਕਿਹਾ 5000 ਰੁਪਇਆ ਦੇਊਂਗਾ ਨਾਲ।
ਬਾਈ, ਮੇਰੀ ਗੱਲ ਸੁਣ।
ਠੀਕ ਹੈ ਨਾ ਗੱਲ?
ਬੱਕਰੀ ਪਹਿਲਾਂ ਬੱਕਰੀ ਢੱਕ ਲਓ ਤੁਸੀਂ, ਕਿੰਨੇ ਦੀ ਆ ਇਹ?
ਇਹ ਮੇਰੇ ਸਾਲਿਆ ਬਹੁਤ ਵਧੀਆ ਨੱਕੀ ਆ
ਇਹ ਤੁਸੀਂ ਇਹ ਇਹਨਾਂ ਨੇ ਵੇਖਣਾ।
ਹਾਂ ਹਾਂ, ਆਪਾਂ ਪੁੱਛੀਏ ਤਾਂ ਅਸੀਂ ਕਲੀਅਰ ਕਰੀਏ ਵੀ ਆਹ ਤੁਸੀਂ ਕਿੰਨੇ ਚ ਕੱਢਦੇ ਆ, ਉਹ ਤੁਸੀਂ ਕਿੰਨੇ ਚ ਪਾਉਣੇ ਆ, ਫਿਰ ਆਪਾਂ ਇਹਨਾਂ ਨੂੰ
ਇਹਦਾ ਦੱਸ ਕੀ ਮੰਗਦਾ?
ਮੰਗਣ ਨੂੰ ਤਾਂ ਮੈਂ 8000 ਰੁਪਇਆ ਆਪਾਂ ਨਜਾਇਜ਼ ਨਹੀਂ।
ਨਹੀਂ ਵਿਕਦੀ। 8 ਦੀ ਨਹੀਂ ਵਿਕਦੀ, ਇਹ ਵਜਨ ਚ ਵਿਕੂਗੀ।
ਵਜਨ ਚ ਹੀ ਹੈ 8000।
ਕਿਹੜੇ ਭਾਅ ਵੇਚੇਗਾ ਇਹਦਾ?
ਕਿਸੇ ਭਾਵੇਂ ਲੈ ਲੈ ਭਾਵੇਂ।
ਵਜਨ ਤੋਂ ਛੱਡੋ ਸੌਦਾ।
ਚੱਕ ਕੇ ਵੇਖ ਬੱਕਰੀ ਨੂੰ, ਫੇਰ ਪਤਾ ਲੱਗਦਾ।
ਚੱਕ ਕੇ ਵੇਖ।
ਤੁਸੀਂ ਸੌਦਾ ਕਰੋ ਯਾਰ ਸਿੱਧਾ ਜਿਹਦਾ ਹੁੰਦਾ ਤਾਂ।
ਜੈ ਜੀ ਗੱਲ ਕਰੋ ਤੇ ਆਪਾਂ ਸਾਈ ਫੜਾਈਏ ਉਹਨਾਂ ਨੂੰ।
ਫੜਾ ਸਾਈ ਫੜਾ।
ਬੱਕਰੀ ਇਹ ਵੀ ਸਿਰਾ ਬਾਈ।
ਜੈ ਤੁਹਾਨੂੰ ਦੱਸ ਦੀ ਗੱਲ।
ਬੱਕਰੀ ਘੱਟ ਨਹੀਂ ਕਿਸੇ ਕਿਸਮ ਦਾ ਵੀ। ਬੱਕਰੀ ਸਹੀ ਹੈ।
ਫੜਾ ਸਾਈ ਤੂੰ, ਫੜਾ ਫੜਾ।
ਫੜਾ ਸਾਈ ਫਿਰ।
ਹੁਣ ਸਾਈ ਉਹ ਫੜਿਓ ਯਾ ਸਾਈ ਫੜਾਓਗੇ ਤੇ ਆਦੀ ਬੱਕਰੀ ਫੜੋ ਲੈ, ਕਿੱਡੀ ਗੱਲ ਹੈਗੀ ਇਹਦੇ ਚ?
ਨਹੀਂ।
ਨਹੀਂ, ਸੌਦਾ ਤਾਂ ਫਿਰ ਕਰਨਾ ਹੀ ਪੈਣਾ ਇਸ ਘਰੋਂ।
ਸਾਈ ਫੜਾ ਦੇ, ਤੂੰ ਲੱਗਦਾ ਹੋਇਆ ਤਾਂ ਕਰ ਲੈ, ਨਹੀਂ ਤਾਂ
ਨਹੀਂ।
ਮੈਂ ਤਾਂ ਕੋਈ ਚੱਕਰ ਨਹੀਂ ਗਾ।
ਇਹ ਜੇ ਦਾ ਇਹੀ ਵਾਧਾ ਤੈਨੂੰ ਦੇਣਾ ਹੋਵੇ, ਸਾਈ ਚੱਕ ਵੀ ਇੰਨੇ ਦੇਵਾਂਗੇ, ਤੇ ਜੇ ਅਗਲੀ ਅਸੀਂ ਵਾਧਾ ਲੈਣਾ ਤੇ ਤੂੰ ਆਖਾਂ ਵੀ ਇੰਨੇ ਦੇਊਂਗਾ ਮੈਂ।
ਇਹਦਾ ਅਸੀਂ ਸਾਈ
ਤਾਂ ਫਿਰ 5000 ਰੁਪਇਆ ਕਹਿ ਤਾ।
ਪੰਜ ਨਾਲ ਹੁੰਦਾ ਨਹੀਂ ਫਿਰ।
ਪੰਜ ਬਹੁਤ ਥੋੜਾ ਹੀ, ਥੋੜਾ ਤਾਂ ਫਿਰ ਰਹਿਣ ਜੋ, ਫਿਰ ਜ਼ਰੂਰੀ ਨਹੀਂ ਲੈਣਾ ਖਾ ਲੈਣਾ।
ਪੰਜ ਦੀ ਆ ਵਿਕੂਗੀ ਤੇ ਪੰਜ ਦੇ 10,000 ਦੀ ਉਹ ਆ।
10,000 ਦੀ ਉਹ ਕਿਹੜਾ ਦੂਗਾ?
ਨਾ ਦੇਣਗੇ, ਕੋਈ ਗੱਲ
ਨਹੀਂ ਬਾਈ, ਇਹ ਤੇਰੀ 20,000 ਦੀ ਆ, ਪਰ ਗੱਲ ਸਾਡੇ ਵਜਨ 'ਚ ਪੈਣੀ ਹੈ। ਖਾਲੀ ਬੱਕਰੀ ਵਜਨ 'ਚ ਪੈਣੀ ਹੈ।
ਇਹ ਪੈਣਗੇ ਪੈਸੇ ਆ ਵੀ ਤੂੰ ਦੱਸ ਵੀ ਮੈਂ ਇੰਨੇ ਦਿੰਨਾ।
ਦੋ ਨਾਗ ਆ ਇਹ।
ਦੋ ਨਾ ਗਾ ਲੈਣੇ, ਸੂਈ ਆ ਬੱਕਰੀ, ਉਹ ਫੰਡ
ਕਿੰਨੇ ਕੁ ਦਿਨ ਲੈਂਦੀ ਹੈ ਵੀਰੇ?
ਜੂਪੜ ਦਾ ਮਗਰੋਂ ਬੋਲਣਾ।
10 ਦਿਨ ਕੱਢਦੀ ਹੈ, ਅਜੇ ਕੱਚੀ ਹੈ। ਤੇ
ਬੋਲ ਬੋਲ ਬੋਲ।
ਰੁਪਇਆ 2000 ਦੇ ਦੇ।
ਲੱਗਿਆ ਬਾਈ ਜੀ ਸਿਕੰਦਰ, ਠੀਕ ਹੈ ਬਾਈ। ਤੇ ਇਹ ਲక్ష్ਮੀ ਦੇ ਤੂੰ ਦੱਸ। ਤੇ ਬਹੁਤ ਚੰਗੇ ਬੱਚੇ। ਫਰਕ ਹੀ ਬਹੁਤ ਆ।
ਇੱਕ ਬੜਾ ਹੈ।
ਭਜਾਉਣ ਵਾਲੀ ਤੁਹਾਨੂੰ ਪਤਾ ਹੀ ਕਿੰਨੇ ਦੀ ਲਈ ਆ ਹੁਣ।
ਭਜਾਉਣ ਵਾਲੀ ਗੱਲ ਕਰ।
ਭਜਾਉਣ ਵਾਲੀ ਕਿਹੜੀ?
ਕੱਢਿਆ ਬਾਈ ਪਹਿਲੇ ਸੂਏ ਨੇ 15 ਕੱਢ
ਸਾਹਮਣੇ ਆਈ, ਅੱਖਾਂ ਸਾਹਮਣੇ ਆਈ ਆਪਾਂ ਬੰਦੇ ਨੂੰ ਦਿਖਾਇਆ ਨਹੀਂ ਕਿਸੇ ਨੂੰ ਐਂਕਲ ਪੁੱਛ।
ਠੰਡੀ ਸੀਲ ਆ ਬਾਈ, ਹੱਥ ਮਾਰ ਕੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਪਹਿਲਾਂ ਥਾਣ ਦਿਖਾ ਦਈਏ, ਦੇਖ ਸਕਦੇ ਹੋ ਮਿੱਤਰੋ।
ਨਹੀਂ ਨਹੀਂ, ਉਹ ਨਹੀਂ, ਨਹੀਂ ਘਾਟਾ ਬਹੁਤ ਪਾਉਂਦੀ ਹੈ।
ਵਿਰਲ ਚੰਗੀ ਆ।
ਹੋਰ ਕੀ?
ਦੋਨਾਂ ਪਾਸਿਆਂ
ਉਹ ਕੋਈ ਨਹੀਂ ਯਾਰ, ਜਾ ਜੇ ਦਾ
ਹਵਾਨਾ ਭਰਦੀ ਆਉਂਦੀ ਆ।
ਜੈ ਜੀ ਆ।
ਉਹਨਾਂ ਨੂੰ ਨਹੀਂ ਗਰੀਬਾਂ ਨੂੰ ਮਾਰਨਾ ਨਾ ਤੈਨੂੰ ਮਾਰ ਗਏ।
ਥਣਾਂ ਦੀ ਕੁਆਲਿਟੀ ਤੁਸੀਂ ਦੇਖ
ਪਿੰਡ ਦੇ ਬੰਦੇ ਨੇ।
ਦੇ ਸਕਦਾ ਇੱਕ ਜਾਇਜ਼ ਯਾਰ।
ਇੱਕੋ ਹੀ ਦੱਸ ਦੇ ਯਾਰ।
ਹੋ ਗਈ ਯਾਰ, ਫੜਾ ਦੇ 3000।
ਉਹ 3000 ਨਾ ਹੋ ਗਈ।
ਹੋ ਗਈ ਯਾਰ, ਫੜਾ ਦੇ।
ਉਹ ਲੈ ਲਾ ਯਾਰ।
ਫੜ ਯਾਰ, ਹਾਂ ਫੜ।
ਰੱਖ ਲੈਣ ਪਾਲ ਜੇ
ਬਹੁਤ ਆ ਯਾਰ, ਐਵੇਂ ਮਾਰੀ ਜਾਂਦਾ, ਬਹੁਤ ਆ।
ਯਾਰ ਲਿਖਾਈ ਕਰਾ ਦੋ।
ਨਹੀਂ ਬਸ।
ਫਿਰ ਮੁੱਲ ਹੀ ਰੱਖੀ ਜਾਂਦੇ ਜੱਗੇ ਨੂੰ।
ਕਿਆ ਯਾਰ, ਜੱਗੇ ਨੂੰ ਕਿਉਂ ਦੇ ਦੇ ਯਾਰ?
ਇਦੋਂ
ਸਹੀ।
ਪੈਸੇ ਤਾਂ ਗਿਣ ਲਾ।
ਉਹ ਨਹੀਂ ਤਾਇਆ, ਨਹੀਂ ਹੋਣਾ ਯਾਰ। 8 ਚ ਵੇਖਦੀ ਆ, 11 ਦੀ ਲੈ ਕੇ।